ਗਿਆ। ਤਾਂ ਇਹ ਹਾਈਵੇ ਦੱਸਦੇ ਕਿ ਜੰਮੂ ਪਠਾਨਕੋਟ ਹਾਈਵੇ ਪੈਂਦਾ ਹੈ, ਜਿੱਥੇ ਕਿ ਪੁਲ ਬਣਿਆ ਹੋਇਆ, ਲੇਕਿਨ ਇਹ ਪੁਲ ਅੱਧ ਵਿਚਾਲੇ ਹੋਈ ਟੁੱਟ ਜਾਂਦਾ ਹੈ, ਕਿਉਂਕਿ ਅ, ਇਸ ਪੁਲ ਦੇ ਹੇਠਾਂ ਜੋ ਨਦੀ ਹੈ ਉਹ ਕਾਫੀ ਤੇਜ਼ ਵਹਾਅ ਹੁੰਦਾ ਹੈ ਪਾਣੀ ਦਾ ਉਸ ਦੇ ਵਿੱਚ, ਤੇ ਜਿਸ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕਿ ਇੰਨਾ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ ਕਿ ਅ, ਪੁਲ ਜੋ ਹੈ ਉਹ ਅੱਧ ਵਿਚਾਲਿਓਂ ਹੀ ਟੁੱਟ ਜਾਂਦਾ ਹੈ। ਤਾਂ ਜੰਮੂ ਪਠਾਨਕੋਟ ਹਾਈਵੇ ਜੋ ਹੈ ਦੱਸਦੇ ਕਿ ਉਹ ਨੁਕਸਾਨਿਆ ਗਿਆ ਹੈ, ਪੁਲ ਜੋ ਹੈ ਅੱਧ ਵਿਚਾਲਿਓਂ ਟੁੱਟ ਜਾਂਦਾ ਹੈ, ਜਿਸ ਤੋਂ ਬਾਅਦ ਲੋਕ ਜੋ ਹੈ ਹੁਣ ਅ, ਇਸ ਪੁਲ ਦੇ ਦੂਸਰੇ ਪਾਸੇ ਫਸ ਚੁੱਕੇ ਨੇ। ਤਾਂ ਇੱਥੇ ਇਹ ਤਸਵੀਰਾਂ ਸਾਹਮਣੇ ਆਈਆਂ ਨੇ, Kathua ਤੋਂ ਜੰਮੂ ਕਸ਼ਮੀਰ ਦਾ ਇਹ ਇਲਾਕਾ ਹੈ, ਜਿੱਥੇ ਕਿ ਜੰਮੂ ਪਠਾਨਕੋਟ ਹਾਈਵੇ ਤੇ ਜੋ ਪੁਲ ਬਣਿਆ ਹੋਇਆ ਹੈ ਉਹ ਨੁਕਸਾਨਿਆ ਗਿਆ ਹੈ, ਤੇ ਇਸ ਪੁਲ ਦੇ ਹੇਠਾਂ ਤੁਸੀਂ ਵੇਖ ਸਕਦੇ ਹੋ ਕਿ ਅ, ਕਿਸ ਤਰੀਕੇ ਦੇ ਨਾਲ ਪਾਣੀ ਜੋ ਹੈ ਛੂਕਾਂ ਮਾਰਦਾ ਹੋਇਆ ਜਾ ਰਿਹਾ ਹੈ। ਤਾਂ ਪਹਿਲਾਂ ਹੀ ਅ, ਬੇਹੱਦ ਜੋ ਹੈ ਬਾਰਿਸ਼ ਹੋ ਚੁੱਕੀ ਹੈ ਜੰਮੂ ਕਸ਼ਮੀਰ ਦੇ ਵਿੱਚ, ਵੱਖ-ਵੱਖ ਥਾਵਾਂ ਤੇ ਬੱਦਲ ਵੀ ਫਟ ਰਹੇ ਨੇ, ਤੇ ਉਸ ਕਾਰਨ ਪਾਣੀ ਜੋ ਹੈ ਬਹੁਤ ਜ਼ਿਆਦਾ ਅ, ਹੇਠਾਂ ਵਾਲੇ ਪਾਸੇ ਨੂੰ ਆ ਰਿਹਾ ਹੈ ਤੇ ਜਿਹੜੇ ਮੈਦਾਨੀ ਇਲਾਕੇ ਨੇ ਉਨ- ਉਸ ਵੱਲ ਪਾਣੀ ਆ ਰਿਹਾ ਹੈ, ਤੇ ਇਸੇ ਕਰਕੇ ਅ, ਜਿੰਨੇ ਵੀ ਨਦੀ ਨਾਲੇ ਪੈਂਦੇ ਨੇ ਉਹ ਜੋ ਹੈ ਉਫਾਨ ਤੇ ਨੇ, ਤੇ ਇਸੇ ਕਰਕੇ ਇਹ ਦੱਸਿਆ ਜਾ ਰਿਹਾ ਹੈ ਕਿ ਅ, ਨਦੀ ਜੋ ਹੈ ਇਸ ਦੇ ਵਿੱਚ ਪਾਣੀ ਜੋ ਹੈ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ। ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਤੇਜ਼ ਵਹਾਅ ਹੈ ਪਾਣੀ ਦਾ, ਤੇ ਇਸੇ ਵਿਚਕਾਰ ਜੋ ਹੈ ਅਚਾਨਕ ਹੀ ਇਹ ਪੁਲ ਜੋ ਹੈ ਅ, ਟੁੱਟ ਜਾਂਦਾ ਹੈ। ਤਾਂ ਇਸ ਪੁਲ ਦੇ ਟੁੱਟਣ ਕਰਕੇ ਲੋਕਾਂ ਨੂੰ ਵੀ ਹੁਣ ਪਸ਼- ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਲੋਕ ਜੋ ਹੈ ਇੱਥੇ ਅ, ਫਸ ਚੁੱਕੇ ਨੇ, ਤੇ ਜਿਸ ਤੋਂ ਬਾਅਦ ਹੁਣ ਇਹ ਤਸਵੀਰਾਂ ਜੋ ਹੈ ਉਹ ਸਾਹਮਣੇ ਆਈਆਂ ਨੇ। ਤਾਂ Kathua ਦਾ ਇਹ ਅ, ਪੁਲ ਹੈ ਜੋ ਕਿ ਬਿਲਕੁਲ ਨੁਕਸਾਨਿਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਬਹੁਤ ਜ਼ਿਆਦਾ ਪਾਣੀ ਦਾ ਜੋ ਹੈ ਅ, ਵਹਾਅ ਸੀਗਾ, ਜਿਸ ਕਰਕੇ ਇਹ ਪੁਲ ਜੋ ਹੈ ਅ, ਇਸ ਅ, ਕਰਕੇ ਇੱਕੋ ਦਮ ਜੋ ਹੈ ਨੁਕਸਾਨਿਆ ਜਾਂਦਾ ਹੈ। ਤਾਂ ਇਸ ਮਗਰੋਂ ਅ, ਦੱਸਿਆ ਜਾ ਰਿਹਾ ਹੈ ਕਿ ਹਾਲਾਂਕਿ ਬਚਾ ਰਿਹਾ ਕਿ ਇਸ ਦੇ ਉੱਪਰ ਕੋਈ ਵਾਹਨ ਨਹੀਂ ਸੀਗਾ ਅ, ਤੇ ਅ, ਉਹ ਜੋ ਹੈ ਬਚਾ ਰਿਹਾ ਹੈ ਕਿ ਕੋਈ ਵੀ ਨੁਕਸਾਨ ਜਾਨੀ ਤੌਰ ਤੇ ਇੱਥੇ ਨਹੀਂ ਹੋਇਆ, ਲੇਕਿਨ ਇਹ ਤੁਸੀਂ ਵੇਖ ਸਕਦੇ ਹੋ ਕਿ ਪੁਲ ਜੋ ਹੈ ਉਹ ਅੱਧ ਵਿਚਾਲਿਓਂ ਦੀ ਹੀ ਅ, ਟੁੱਟ ਜਾਂਦਾ ਹੈ। ਤੇ ਹੁਣ ਅ, ਲੋਕਾਂ ਦੇ ਵੱਲੋਂ ਜੋ ਹੈ ਕਾਫੀ ਸਾਵਧਾਨੀ ਵਰਤੀ ਜਾ ਰਹੀ ਹੈ, ਕਿਉਂਕਿ ਅ, ਅਜਿਹਾ ਲੱਗ ਰਿਹਾ ਹੈ ਕਿ ਕਿਸੇ ਵੀ ਵੇਲੇ ਜੋ ਹੈ ਇਹ ਪੁਲ ਜੋ ਹੈ ਬਿਲਕੁਲ ਢਹਿ ਢੇਰੀ ਹੋ ਸਕਦਾ ਹੈ। ਸੋ ਇਸੇ ਕਰਕੇ ਹੁਣ ਵਾਹਨ ਚਾਲਕਾਂ ਦੇ ਵੱਲੋਂ ਵੀ ਉੱਥੇ ਜਾਣਾ ਆਣਾ ਜੋ ਹੈ ਅ, ਫਿਲਹਾਲ ਰੋਕ ਦਿੱਤਾ ਗਿਆ ਹੈ। ਤਾਂ ਇਹ ਤਸਵੀਰਾਂ ਜੰਮੂ ਪਠਾਨਕੋਟ ਨੈਸ਼ਨਲ ਹਾਈਵੇ ਦੀਆਂ ਨੇ, ਜਿੱਥੇ ਕਿ ਜੋ ਇਹ ਪੁਲ ਹੈ ਲੋ ਗੇਟ ਮੋਰ ਇਹ ਪੁਲ ਹੈ, ਅ, ਤਾਂ ਇਸ ਦੇ ਨੇੜੇ ਇਹ ਪੁਲ ਪੈਂਦਾ ਤੇ ਇਹ ਜੋ ਹੈ ਬਿਲਕੁਲ ਨੁਕਸਾਨਿਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਉਜ ਰਿਵਰ ਦਾ ਜਿਹੜਾ ਅ, ਉਜ ਨਦੀ ਹੈ ਉਸ ਦੇ ਵਿੱਚ ਕਾਫੀ ਜ਼ਿਆਦਾ ਪਾਣੀ ਦਾ ਪੱਧਰ ਵੱਧ ਚੁੱਕਿਆ ਹੈ, ਤੇ ਇਸੇ ਕਰਕੇ ਹੁਣ ਇਹ ਜੋ ਖੌਫਨਾਕ ਤਸਵੀਰਾਂ ਹੈ ਉਹ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਅ, ਸਾਹਰਖੜ ਨਦੀ ਹੈ ਉਹ ਬਿਲਕੁਲ ਉਫਾਨ ਤੇ ਹੈ ਤੇ ਪਾਣੀ ਦਾ ਵਾਧਾ ਪੱਧਰ ਜੋ ਹੈ ਹੁਣ ਲੋਕਾਂ ਦੇ ਲਈ ਅ, ਬੇਹੱਦ ਜ਼ਿਆਦਾ ਪਰੇਸ਼ਾਨੀ ਖੜੀ ਕਰ ਰਿਹਾ ਹੈ। ਤੇ ਇਸੇ ਵਿਚਾਲੇ ਹੁਣ ਇਹ ਪੁਲ ਜੋ ਹੈ ਅੱਧ ਵਿਚਾਲਿਓਂ ਟੁੱਟਣ ਦੀਆਂ ਵੀਡੀਓਜ਼ ਜੋ ਹੈ ਇਹ ਸਾਹਮਣੇ ਆ ਰਹੀਆਂ ਨੇ, ਜੋ ਕਿ ਸਾਰਿਆਂ ਨੂੰ ਹੀ ਹੈਰਾਨ ਕਰ ਰਹੀਆਂ ਨੇ ਤੇ ਡਰਾ ਵੀ ਰਹੀਆਂ ਨੇ।